ਜੈ ਸ਼੍ਰੀ ਰਾਮ, ਜੈ mahadev, ਓਮ ਨਮः ਸ਼ਿਵਾਏ। ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਜਟੇਸ਼ਵਰ ਮਹਾਦੇਵ ਮੰਦਿਰ, ropar ਜਟਵਾਹੜ। ਇਹ ਮੰਦਿਰ ਕਿੰਨਾ ਕੁ ਇਤਿਹਾਸਿਕ ਹੈ, ਉਹਦੇ ਬਾਰੇ ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਮੰਦਿਰ ਦੇ ਮੁੱਖ ਪੁਜਾਰੀ ਸ਼ਸ਼ੀਕਾਂਤ ਜੀ ਦੁਆਰਾ ਤੁਹਾਨੂੰ ਜਾਣਕਾਰੀ ਪ੍ਰਦਾਨ ਕੀਤੀ ਜਾਵੇਗੀ। ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਜੈ jateshwar mahadev ਭੋਲੇਨਾਥ। ਅੱਜ ਅਸੀਂ jateshwar mahadev ਮੰਦਿਰ ਪਿੰਡ ਜਟਵਾੜ ਉੱਤੇ ਬੈਠੇ ਹਾਂ। ਮੰਦਿਰ ਜੋ ਕਿ ਬਹੁਤ ਇਤਿਹਾਸਿਕ ਤੇ ਪੁਰਾਣਾ ਮੰਦਿਰ ਹੈ। ਸਾਡੇ ਮੁੱਖ ਪੁਜਾਰੀ ਸਾਡੇ ਪੰਡਿਤ ਜੀ ਸ਼ਸ਼ੀਕਾਂਤ ਜੀ, ਇਹਨਾਂ ਨੂੰ ਅਸੀਂ ਪੁੱਛਾਂਗੇ ਮੰਦਿਰ ਦੇ ਇਤਿਹਾਸ ਬਾਰੇ। ਤੇ ਪਹਿਲਾਂ ਤਾਂ ਪੰਡਿਤ ਜੀ ਤੁਹਾਡਾ ਸਵਾਗਤ ਕਰਦਾ ਚੈਨਲ ਤੇ। ਤੇ ਅਸੀਂ ਅਹ, ਮੰਦਿਰ ਦਾ ਜੋ ਇਤਿਹਾਸ ਹੈ ਉਸ ਬਾਰੇ ਆਪਣੇ ਸਾਰੇ ਭਗਤਾਂ ਨੂੰ ਜਾਣੀ ਕਰਾਉਣਾ ਚਾਹੁੰਦੇ ਹਾਂ ਜੀ।
ਬੋਲੋ ਸ਼ੰਕਰ ਭਗਵਾਨ ਕੀ ਜੈ।
ਜੈ।
ਸ਼੍ਰੀ ਜਟੇਸ਼ਵਰ ਮਹਾਦੇਵ ਮੰਦਿਰ ਦਾ ਇਤਿਹਾਸ ਸੰਨ ਅਠਾਰਾਂ ਸੌ ਤੀਹ ਤੋਂ ਜਿਹੜਾ ਇਸ ਵੇਲੇ ਹੋਂਦ 'ਚ ਆਇਆ। ਅਠਾਰਾਂ ਸੌ ਤੀਹ ਤੋਂ ਪਹਿਲਾਂ ਇਹਦਾ ਜਿਹੜਾ ਇਤਿਹਾਸ ਹੈ, ਪੰਡਿਤ ਜੈਦਿਆਲ ਜੀ ਤਖਤਗੜ੍ਹ ਤੋਂ ਤੇ ਰਾਣਾ ਨਿੱਕੂ ਰਾਮ ਜੀ ਝਾਂਡੀਆਂ ਤੋਂ, ਉਹਨਾਂ ਨਾਲ ਜੁੜਿਆ ਵਾ। ਉਹ ਸ਼ਿਸ਼ਿਆ ਚੇ ਚੇਲੇ ਨੂੰ ਕੋਹੜ ਹੋ ਗਿਆ ਸੀਗਾ। ਉਹਨਾਂ ਨੇ ਪੰਡਿਤ ਜੀ ਨੂੰ ਕਿਹਾ ਵੀ ਮੈਨੂੰ ਮੈਂ ਮਰ ਜਾਣਾ ਹੈ। ਉਹ ਕਹਿੰਦੇ ਵੀ ਆਤਮ ਹੱਤਿਆ ਕਰਨਾ ਪਾਪ ਹੈ। ਕਹਿੰਦੇ ਹੱਲ ਦੱਸੋ। ਕਹਿੰਦੇ ਵੀ ਹੱਲ ਤਾਂ ਸ਼ਿਵ ਜੀ ਦਾ ਮੰਦਿਰ ਦੇਖ ਕੋਈ, ਉੱਥੇ ਆਪਣਾ ਜਲ ਚੜਾਓ ਆਪਣਾ, ਭੋਲੇਨਾਥ ਨੇ ਚਾਹਿਆ ਤਾਂ ਤੇਰਾ ਕੁਸ਼ਟ ਰੋਗ ਦੂਰ ਹੋ ਜਾਊਗਾ। ਮਹੀਨੇ ਦੋ ਮਹੀਨੇ ਬਾਅਦ ਉਹਨਾਂ ਦੋਹਾਂ ਨੂੰ ਸੁਪਨਾ ਆਇਆ ਵੀ ਇੱਥੇ ਮੇਰੀ ਪਿੰਡੀ ਹੈ, ਠੀਕ ਹੈ। ਉਹਨਾਂ ਦੋਹਾਂ ਨੇ ਰਲ ਕੇ ਇੱਥੇ ਭੋਲੇਨਾਥ ਨੂੰ ਲੱਭਿਆ, ਇੱਥੇ ਭੋਲੇਨਾਥ ਪ੍ਰਗਟ ਹੋਏ, ਠੀਕ ਹੈ। ਉਹ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਹਾਂ, ਉਹਨਾਂ ਨੇ ਇੱਥੇ ਤੇ ਲਿਜਾਣ ਦੀ ਕੋਸ਼ਿਸ਼ ਵੀ ਕੀਤੀ ਵੀ ਇੱਥੇ ਜੰਗਲ 'ਚ ਕੌਣ ਆਊਗਾ, ਵੀ ਉੱਥੇ ਆਪਣੇ ਸ਼ਹਿਰ ਲਿਜਾਂਦੇ ਆ। ਤੇ ਫਿਰ ਉਹਨਾਂ ਨੂੰ ਸੁਪਨ ਫੇਰ ਆਇਆ ਵੀ ਤੁਸੀਂ ਇੱਥੇ ਤੇ ਨਾ ਮੈਨੂੰ ਛੇੜੋ, ਤੁਹਾਡਾ ਕੁੱਲ ਵੰਸ਼ ਨਿਵਾਸ ਹੋ ਜਾਊਗਾ, ਵੀ ਜੋ ਵੀ ਸੇਵਾ ਕਰਨੀ ਹੈ ਇੱਥੇ ਕਰੋ। ਉਹਨਾਂ ਨੇ ਉੱਥੇ ਉਹਨਾਂ ਦੀ ਪ੍ਰਤਿਸ਼ਠਾ ਕਰਾ ਕੇ ਇੱਥੇ ਤੇ ਹੀ ਭੋਲੇਨਾਥ ਨੂੰ ਬਿਰਾਜਮਾਨ ਕਰਤਾ। ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਵਿਵਸਥਾਵਾਂ ਅਸੀਂ ਕਰਦੇ ਹਾਂ, ਜੇ ਅੱਜ ਅਸੀਂ ਵਿਵਸਥਾ ਕੋਈ ਕ- ਨਵੀਂ ਬਣਾਉਂਦੇ ਹਾਂ ਤਾਂ ਦੋ ਸਾਲ ਬਾਅਦ ਉਹਨੂੰ ਚੇਂਜ ਕਰਨਾ ਪੈਂਦਾ, ਉਹਨੂੰ ਹੋਰ ਵਧਾਉਣਾ ਪੈਂਦਾ। ਦਿਨ ਪ੍ਰਤੀ ਦਿਨ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹੈ, ਉਹਦੇ ਨਾਲ ਲੋਕਾਂ ਦੇ ਇੱਥੇ ਲੋਕਾਂ ਦੀ ਆਸਥਾ ਵੱਧਦੀ ਹੈ, ਠੀਕ ਹੈ। ਅਠਾਰਾਂ ਸੌ ਤੀਹ ਤੋਂ ਪਿਛਲਾ ਇਤਿਹਾਸ ਹੈ, ਮਹਿਸ਼ਾਸੁਰ ਪੀਠ ਦੇ ਵਿੱਚ ਇਹਦਾ ਵਰਤਾਂਤ ਆਉਂਦਾ।
ਮਾਤਾ ਨੈਣਾ ਦੇਵੀ ਜੀ ਦਾ ਇਤਿਹਾਸ ਮਹਿਸ਼ਾਸੁਰ ਪੀਠ ਦੇ ਵਿੱਚ ਹੈ। ਅੱਜ ਵੀ ਜੇ ਆਪਾਂ ਮਾਤਾ ਨੈਣਾ ਜੀ ਦੇ ਦਰਬਾਰ 'ਚ ਜਾ ਜਾ ਕੇ ਉੱਥੇ ਇਤਿਹਾਸ ਦੀ ਕਿਤਾਬ ਲਈਏ ਤਾਂ ਪਹਿਲੇ ਪੇ ਪੇਜ ਪਰ ਸ਼ਲੋਕ ਆਉਂਦਾ ਹੈ, ਦਕਸ਼ਣ ਦੁਆਰੇ ਜਟਾ ਸ਼ੰਕਰੇ। ਠੀਕ ਹੈ ਜੀ। ਤੇ ਇਸ ਕਰਕੇ ਜਿਹੜੇ ਇਹਦੇ ਪਿੱਛੇ ਪਿੱਲਰ ਪਏ ਆ, ਇਹਨਾਂ ਨੂੰ ਆਰਕੀਓਲੋਜੀਕਲ ਵਿਭਾਗ ਵਾਲੇ ਨੂੰ ਦੱਸਦੇ ਆ ਵੀ ਇਹ ਅ, ਕੌਰਵਾਂ ਪਾਂਡਵਾਂ ਦੇ ਟਾਈਮ ਦੇ ਆ, ਠੀਕ ਹੈ। ਤਾਂ ਇਹਨੂੰ ਮਹਾਭਾਰਤ ਕਾਲ ਦਾ ਅਸੀਂ ਦੱਸਦੇ ਆ। ਸੋ ਜਿਨ੍ਹਾਂ ਦੇ ਹੱਥੋਂ ਇਹਨਾਂ ਦੀ ਪ੍ਰਤਿਸ਼ਠਾ ਹੋਈ ਹੈ, ਸਾਤਵਿਕ ਬੰਦੇ ਤੇ ਅੱਜ ਦੇ ਕਲਯੁਗ ਦੇ ਵਿੱਚ ਇਹ ਜਿਹੜੇ ਸਥਾਨ ਹੁੰਦੇ ਆ, ਇਹ ਜ਼ਿਆਦਾ ਫਲੀਭੂਤ ਹੁੰਦੇ ਆ। ਬਾਕੀ ਕੱਲ੍ਹ ਨੂੰ ਲੰਗਰ ਹੈ, ਅਲੱਗ-ਅਲੱਗ ਸੋਮਵਾਰਾਂ ਨੂੰ ਲੰਗਰ ਹੁੰਦੇ ਆ। ਸਵੇਰ ਨੂੰ ਚੌਧਰੀ ਕਲੱਬ ਲੁਧਿਆਣਾ ਵੱਲੋਂ ਇੱਥੇ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ ਅਤੇ ਹੁੰਮ ਹੁਮਾ ਕੇ ਸੰਗਤਾਂ ਪਿੰਡਾਂ ਪਿੰਡਾਂ ਤੋਂ ਇਹਨਾਂ ਨਾਲ ਆ ਕੇ ਸਹਿਯੋਗ ਕਰਦੀਆਂ, ਸਾਡੇ ਨਾਲ ਸਹਿਯੋਗ ਕਰਦੀਆਂ। ਸਾਡੇ ਏਰੀਏ ਦੇ ਜਿੰਨੇ ਵੀ ਸੇਵਾਦਾਰ ਹੈ ਜਿਹੜੇ ਲੁਧਿਆਣੇ ਰਹਿੰਦੇ ਆ, ਇਹਨਾਂ ਨੇ ਆਪਣਾ ਇੱਕ ਕਲੱਬ ਬਣਾਇਆ ਵਾ ਹੈ, ਕਈ ਸਾਲਾਂ ਤੋਂ ਇਹ ਸੇਵਾ ਕ- ਕਰਦੇ ਆ। ਅਸੀਂ ਆਸ ਕਰਦੇ ਆ ਕਿ ਇਹ ਇੱਦਾਂ ਹੀ ਭੋਲੇ ਸ਼ੰਕਰ ਦੀ ਸੇਵਾ ਕਰਦੇ ਰਹਿਣ। ਸਾਨੂੰ ਨਾਲੋਂ ਪਹਿਲਾਂ ਸਾਡੇ ਇਹਨਾਂ ਨੇ ਭਾਈ ਸਾਹਿਬ ਨੇ ਸ਼ੁਰੂ ਕੀਤਾ ਸੀਗਾ, ਓਮ ਪ੍ਰਕਾਸ਼ ਜੀ ਨੇ, ਠੀਕ ਹੈ। ਅਤੇ ਅੱਜ ਦੇਖੋ ਵੀ ਇਹ ਵੀ ਬੜੇ ਹੋ ਗਏ, ਅਸੀਂ ਵੀ ਨਿਆਣੇ ਸੀਗੇ ਅਤੇ ਇੱਦਾਂ ਹੀ ਲੰਗਰ ਚੱਲ ਰਿਹਾ ਹੈ। ਅਗਲੇ ਸੋਮਵਾਰ ਸਾਡੇ ਮਾਧੋਵਾਲ ਤੋਂ ਮਿਲਖੀ ਰਾਮ ਜੀ ਦੇ ਪੋਤੇ, ਉਹਨਾਂ ਦਾ ਲੰਗਰ ਹੈ ਆਖਰੀ ਸੋਮਵਾਰ। ਇੱਦਾਂ ਹੀ ਲੋਕਾਂ ਦੇ ਸੰਗਤਾਂ ਦਾ ਭਾਵਨਾਵਾਂ ਪੂਰੀਆਂ ਹੁੰਦੀਆਂ ਹੈ ਅਤੇ ਭੋਲੇਨਾਥ ਉਹਨਾਂ ਨੂੰ ਬਖਸ਼ਿਸ਼ ਕਰਦਾ ਹੈ ਅਤੇ ਸੰਗਤਾਂ ਇੱਥੇ ਉਤਸ਼ਾਹ ਨਾਲ ਇੱਥੇ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਅਤੇ ਲੰਗਰ ਲਾਉਂਦੇ ਆ। ਬੋਲੋ ਸ਼ੰਕਰ ਭਗਵਾਨ ਕੀ ਜੈ।
ਭਗਵਾਨ ਕੀ ਜੈ।
ਬਾਬਾ ਜੀ ਹੱਥ ਜੋੜ ਲਓ। ਠੀਕ ਹੈ।
ਜਟੇਸ਼ਵਰ ਮਹਾਦੇਵ ਮੰਦਿਰ ਜੋ ਕਿ ਹੁਣ ਤੀਜਾ ਸੋਮਵਾਰ ਕੱਲ੍ਹ ਨੂੰ ਜਿਹੜਾ ਮੰਦਿਰ ਦਾ ਅਸੀਂ ਮਨਾ ਰਹੇ ਹਾਂ ਸਾਵਣ ਦੇ ਮਹੀਨੇ ਦਾ, ਔਰ ਬੜੇ ਲੰਬੇ ਸਮੇਂ ਤੋਂ ਸਾਡੇ ਨਾਲ ਚੌਧਰੀ ਕਲੱਬ ਦੇ ਪ੍ਰਧਾਨ ਸ਼੍ਰੀ ਓਮ ਪ੍ਰਕਾਸ਼ ਜੀ, ਜੋ ਕਿ ਇਹਦੇ ਹਰ ਸਾਵਣ ਦੇ ਤੀਜੇ ਸੋਮਵਾਰ ਇਹਨਾਂ ਵੱਲੋਂ ਕਲੱਬ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਤੇ ਅਸੀਂ ਹਰ ਵਾਰ ਉਰੇ ਆਉਂਦੇ ਹਾਂ, ਉਹ ਉਹਨਾਂ ਦੇ ਲੰਗਰ 'ਚ ਅਸੀਂ ਸੇਵਾ ਵੀ ਕਰਦੇ ਹਾਂ, ਉਹ ਇਹਨਾਂ ਦੀ ਸੇਵਾ ਦੇਖਦੇ ਵੀ ਹਾਂ। ਮੈਂ ਆਪਣੇ ਚੈਨਲ 'ਤੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਚੌਧਰੀ ਸਾਹਿਬ ਨਾਲ ਮਿਲਾਉਣਾ ਚਾਹੁੰਦਾ। ਪਹਿਲਾਂ ਚੌਧਰੀ ਸਾਹਿਬ, ਤੁਹਾਡਾ ਬਹੁਤ ਬਹੁਤ ਅਹ, ਸਵਾਗਤ ਹੈ ਜੀ ਸਾਡੇ ਚੈਨਲ ਤੇ, ਤੇ ਅਸੀਂ ਚਾਹਾਂਗੇ ਤੁਸੀਂ ਸਾਡੇ ਦਰਸ਼ਕਾਂ ਨੂੰ ਜਿਹੜਾ ਅਹ, ਸਾਵਣ ਦੀ ਮਹੱਤਤਾ ਵੀ ਦੱਸੋ ਮਹੀਨੇ ਦੀ, ਤੇ ਜੋ ਲੰਗਰ ਆਪਾਂ ਲਗਾਉਂਦੇ ਆ ਉਹਦੇ ਬਾਰੇ ਵੀ ਦੋ ਸ਼ਬਦ, ਤੁਹਾਡੀ ਟੀਮ ਨਾਲ ਜੁੜੇ ਹੋਏ ਜਿਹੜੇ ਤੁਹਾਡੇ ਟੀਮ ਮੈਂਬਰ ਨੇ, ਤੇ ਜਿੱਥੋਂ ਜਿੱਥੋਂ ਵੀ ਤੁਸੀਂ ਤੁਹਾਡੇ ਕਾ- ਕਾਫੀ ਰਸ਼ ਹੁੰਦਾ ਹੈ ਤੀਸਰੇ ਸੋਮਵਾਰ ਨੂੰ, ਤੇ ਉਹਦਾ ਚਾਨਣਾ ਜ਼ਰੂਰ ਪਾਇਓ।
ਜੈ ਭੋਲੇ ਸ਼ੰਕਰ ਮਹਾਰਾਜ ਕੀ ਜੈ। ਸਭ ਤੋਂ ਪਹਿਲੇ ਮੇਰੀ ਬੇਨਤੀ ਹੈ ਕਿ ਜਿਹੜੀ ਲੰਗਰ ਦੀ ਸ਼ੁਰੂਆਤ ਹੈ, ਬਾਊ ਜੀ ਨੇ ਜੋ ਦੱਸਿਆ, ਇਹਨਾਂ ਦੇ ਦਾਦਾ ਜੀ ਨੇ ਇੱਥੇ ਸ਼ੁਰੂਆਤ ਕੀਤੀ ਸੀ ਲੰਗਰ ਦੇ ਵਿੱਚ। ਉਹਨਾਂ ਨੂੰ ਇੱਕ ਪ੍ਰਤੱਖ ਹੋਇਆ ਸੀਗਾ, ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਉਹ ਪੂਰੀ ਹੋਈ ਸੀ, ਜੋ ਉਹਨਾਂ ਨੇ ਇੱਥੇ ਆ ਕੇ ਅਰਦਾਸ ਕੀਤੀ ਹੈ। ਇਹ ਜਿਹੜਾ ਮੰਦਿਰ ਹੈ ਜੀ, ਪ੍ਰਾਚੀਨ ਮੰਦਿਰ ਹੈ, ਇਤਿਹਾਸਕ ਮੰਦਿਰ ਹੈ। ਆਮ ਮੰਦਿਰਾਂ ਦੇ ਵਿੱਚ ਜਿਹੜੀਆਂ ਮੂਰਤੀਆਂ ਸਥਾਪਨਾ ਕੀਤੀਆਂ ਜਾਂਦੀਆਂ, ਇਸ ਮੰਦਿਰ ਦੀ ਜਿਹੜੀ ਹੈ ਮੂਰਤੀ ਉਹ ਪ੍ਰਗਟ ਹੋਈ ਹੋਈ ਹੈ ਨੀਚੋਂ। ਜੋ ਪਹਿਲੇ ਪੰਡਿਤ ਸ਼ਸ਼ੀ ਜੀ ਨੇ ਦੱਸਿਆ, ਪ੍ਰਧਾਨ ਜੀ ਨੇ, ਇਹਨਾਂ ਤੋਂ ਪਹਿਲੇ ਇਹਨਾਂ ਦੇ ਫਾਦਰ ਸਾਹਿਬ ਵੇਦ ਪ੍ਰਕਾਸ਼ ਜੀ ਸੀਗੇ, ਉਹਨਾਂ ਤੋਂ ਪਹਿਲਾਂ ਇੱਥੇ ਪੰਡਿਤ ਜੀ ਰਾਮ ਰੱਖਾ ਜੀ ਸੀਗੇ। ਸਾਡੇ ਬਜ਼ੁਰਗਾਂ ਤੋਂ ਲੈ ਕੇ ਇਹਨਾਂ ਦੇ ਨਾਲ ਸਾਡਾ ਮੇਲ ਜੋਲ ਰਿਹਾ। ਮੇਰਾ ਜਿਹੜਾ ਪਿੰਡ ਹੈ ਨਾਲ ਬਿਲਕੁਲ ਦੋ ਕਿਲੋਮੀਟਰ ਤੋਂ ਪਿੰਡ ਧਮਾਣਾ। ਬਜ਼ੁਰਗਾਂ ਨੇ ਸਾਨੂੰ ਇਹ ਜੋ ਇਤਿਹਾਸ ਦੱਸਿਆ ਹੈ ਇਸ ਮੰਦਿਰ ਦਾ ਕਿ ਸਾਉਣ ਦੇ ਮਹੀਨੇ ਜਿਸ ਇਨਸਾਨ ਨੇ ਆਪਣੀ ਮਨੋਪਰਤਾਂ ਤੋਂ ਨਾਲ ਸਵੇਰੇ ਆ ਕੇ ਨਿਰਣੇ ਕਾਲਜੇ ਜਲ ਚੜਾਉਣਾ, ਉਹਦੀ ਹਰ ਮਨੋਕਾਮਨਾ ਸਾਉਣ ਦੇ ਮਹੀਨੇ ਪੂਰੇ ਹਰ ਮਨੋਕਾਮਨਾ ਪੂਰੀ ਹੋਣੀ। ਕਿਉਂਕਿ ਆਮ ਮੰਦਿਰਾਂ ਦੇ ਵਿੱਚ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਮਤਲਬ ਬਿਜ਼ਨਸ ਵਾਲੇ ਕੰਮ ਹੈ ਜਾਂ ਕਿਸੇ ਤਰ੍ਹਾਂ ਦੇ, ਇਸ ਮੰਦਿਰ ਦੇ ਵਿੱਚ ਕੋਈ ਇਦਾਂ ਦਾ ਹੈ ਨਹੀਂ, ਜੋ ਵੀ ਹੈ ਸਾਫ ਸੁਥਰਾ। ਉਸ ਚੌਧਰੀ ਬਜ਼ੁਰਗ ਮਿਲਖੀ ਰਾਮ ਜੀ ਨੇ ਜਿਹੜਾ ਲੰਗਰ ਦੀ ਸ਼ੁਰੂਆਤ ਕੀਤੀ ਹੈ, ਉਹਨਾਂ ਤੋਂ ਦੇਖ ਕੇ ਸਾਨੂੰ ਸਿੱਖਣ ਨੂੰ ਮਿਲਿਆ। ਅੱਜ ਤੋਂ ਇਕੱਤੀ ਸਾਲ ਪਹਿਲਾਂ ਸਾਡਾ ਜਿਹੜਾ ਚੌਧਰੀ ਕਲੱਬ ਲੁਧਿਆਣਾ ਤੋਂ ਆਨੇ, ਅਸੀਂ ਸਾਰੇ ਨੂਰਪੁਰ ਬੇਦੀ ਬਲਾਕ ਦੇ ਸਾਰੇ ਮੈਂਬਰ ਆਗੇ ਜਿਹੜੇ ਲੁਧਿਆਣਾ ਕੰਮ ਕਰਦੇ ਆ ਜੀ। ਉਹਨਾਂ ਨੇ ਇਕੱਠ ਕੀਤਾ ਸੀ ਇੱਕ, ਇਕੱਠ ਕਰਕੇ ਮੁੰਡੇ ਕਹਿਣ ਲੱਗੇ ਕਿ ਜੀ ਅਸੀਂ ਇਹੋ ਜਿਹਾ ਕੰਮ ਕਰਨਾ। ਮੈਂ ਕਿਹਾ ਵੀ ਉਹ ਕੰਮ ਕਰੋ ਜਿਹੜਾ ਰਹਿੰਦੀ ਦੁਨੀਆ ਤੱਕ ਸਾਨੂੰ ਸਾਰਿਆਂ ਨੂੰ ਔਰ ਸੰਗਤ ਨੂੰ ਔਰ ਪ੍ਰਮਾਤਮਾ ਦੇ ਲੇਖੇ ਲਿਖਿਆ ਜਾਵੇ। ਮੈਂ ਕਿਹਾ ਸਾਡੇ ਇੱਕ ਜਟਵਾੜ ਦੇ ਵਿੱਚ ਮੰਦਿਰ ਹੈ ਸ਼ਿਵਾਂ ਦਾ, ਬਹੁਤ ਪ੍ਰਤੱਖ ਮੰਦਿਰ ਹੈ। ਉਸ ਮੰਦਿਰ ਦੀ ਸੇਵਾ ਸਾਨੂੰ ਸੰਗਤ ਆਉਂਦੀ ਹੈ, ਸੋਮਵਾਰ ਦੇ ਦਿਨ ਸਾਨੂੰ ਸਵੇਰੇ ਲੰਗਰ ਲਾਣਾ ਚਾਹੀਦਾ। ਸ਼ੁਰੂ ਸ਼ੁਰੂ ਦੇ ਵਿੱਚ ਅੱਜ ਤੋਂ ਇਕੱਤੀ ਸਾਲ ਪਹਿਲੇ ਅਸੀਂ ਆ ਕੇ ਇੱਥੇ ਚਾਹ ਪਕੌੜਿਆਂ ਦਾ ਲੰਗਰ ਲਾਇਆ। ਉਸ ਟਾਈਮ ਸਮਾਂ ਇਦਾਂ ਦਾ ਸੀਗਾ ਜੀ, ਸਾਡੇ ਕੋਲ ਜਿਹੜੀਆਂ ਦਿਹਾੜੀਆਂ ਘੱਟ ਪੈਂਦੀਆਂ ਸੀਗੀ, ਅਸੀਂ ਵੀ ਗਰੀਬ ਬੰਦੇ ਸੀਗੇ। ਸਾਡੇ ਕੋਲ ਬਾਊ ਜੀ ਸੈਂਤੀ ਸੌ ਰੁਪਇਆ ਇਕੱਠਾ ਹੋਇਆ। ਉਹ ਸੈਂਤੀ ਸੌ ਰੁਪਇਆ ਅਸੀਂ ਇਕੱਠਾ ਕਰਕੇ ਬੜੇ ਹੁੰਮ ਹਮਾ ਕੇ ਆਏ। ਸਾਡੇ ਮਨ ਨੂੰ ਬੜਾ ਚਾਅ ਸੀ ਅਸੀਂ ਲੰਗਰ ਬਾਊ ਜੀ, ਲੇਕਿਨ ਸਾਡਾ ਸੈਂਤੀ ਸੌ ਰੁਪਏ ਦਾ ਜਿਹੜਾ ਲੰਗਰ ਸੀਗਾ ਚਾਹ ਪਕੌੜਿਆਂ ਦਾ, ਦੋ ਘੰਟੇ ਨਹੀਂ ਉਹਨੇ ਕੱਟੇ। ਅਸੀਂ ਮੁੰਡਿਆਂ ਨੇ ਫਿਰ ਇਕੱਠੇ ਹੋ ਕੇ ਕੁਝ ਪੈਸੇ ਇਕੱਠੇ ਕੀਤੇ, ਪੱਚੀ ਸੌ ਰੁਪਇਆ ਸਾਡੇ ਕੋਲ ਇਕੱਠਾ ਹੋਇਆ, ਜੋ ਸੱਚਾਈ ਹੈ। ਉਹ ਵੀ ਘੰਟਾ ਡੇਢ ਘੰਟਾ ਚੱਲਿਆ, ਲੇਕਿਨ ਮੁੰਡਿਆਂ ਦੇ ਮਨ ਦੇ ਵਿੱਚ ਨਾ ਥੋੜ੍ਹੀ ਜਿਹੀ ਆ ਗਈ ਕਿ ਯਾਰ ਸਾਡਾ ਲੰਗਰ ਪੂਰਾ ਨਹੀਂ ਹੋ ਸਕਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜਲ ਚੜਾਓ, ਮੱਥਾ ਟੇਕੋ ਭੋਲੇ ਸ਼ੰਕਰ ਅੱਗੇ, ਵੀ ਅੱਗੇ ਜੋ ਕਰੇਗਾ ਵਧੀਆ ਹੋਵੇਗਾ। ਅੱਜ ਭੋਲੇ ਸ਼ੰਕਰ ਦੀ ਐਡੀ ਕਿਰਪਾ ਸਾਡੇ ਸਾਰਿਆਂ ਤੇ, ਅਸੀਂ ਉਸ ਟਾਈਮ ਬਿਲਕੁਲ ਡੇਢ ਦੋ ਸੌ ਰੁਪਇਆ ਦਿਹਾੜੀ ਕਮਾਉਂਦੇ ਸੀਗੇ। ਅੱਜ ਅਸੀਂ ਜਿੰਨੇ ਵੀ ਬੰਦੇ ਆ ਸਾਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਰੁਪਇਆ ਦਿਹਾੜੀ ਕਮਾਉਣ ਵਾਲੇ ਬੰਦੇ ਆਂਗੇ। ਉਹਨਾਂ ਨੇ ਇੰਨੀ ਕੁ ਸਾਡੇ ਤੇ ਕਿਰਪਾ ਕੀਤੀ ਤੀਹ ਸਾਲ ਦੇ ਵਿੱਚ, ਅੱਜ ਢਾਈ ਤਿੰਨ ਲੱਖ, ਸਾਢੇ ਤਿੰਨ ਲੱਖ ਰੁਪਇਆ ਜਿਹੜਾ ਸਾਡੇ ਕੋਲ ਇਕੱਠਾ ਹੁੰਦਾ। ਲੁਧਿਆਣੇ ਤੋਂ ਲਾਲੇ ਵੀ ਸਾਡਾ ਸਹਿਯੋਗ ਕਰਦੇ ਨੇ। ਭੋਲੇ ਸ਼ੰਕਰ ਨੂੰ ਤਾਂ ਤਕਰੀਬਨ ਸੰਸਾਰ ਹੀ ਮੰਨਦਾ, ਤਰਲੋਕੀ ਦੇ ਮਾਲਕ ਨੇ।
ਉਹ ਉਹਨਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਇਦਾਂ ਦੇ ਜਿਹੜੇ ਮਹਾਨ ਸ਼ਖਸੀਅਤਾਂ ਸੀਗੀਆਂ। ਸ਼ਸ਼ੀ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਬੜਾ ਸਹਿਯੋਗ ਦਿੱਤਾ ਔਰ ਸਿੱਖਿਆ ਸਾਨੂੰ ਜਿਹੜੀ ਹੈ ਉਹ ਸਾਨੂੰ ਇਹਨਾਂ ਤੋਂ, ਬਾਊ ਜੀ ਤੋਂ ਮਿਲੀ ਹੈ, ਮਾਧੋਵਾਲ ਧੀਰਪੁਰ ਤੋਂ। ਜਦੋਂ ਉਹਨਾਂ ਨੇ ਆ ਕੇ ਲੰਗਰ ਦਾ ਸਭ ਤੋਂ ਪਹਿਲਾਂ ਮਿਲਖੀ ਰਾਮ ਜੀ ਨੇ ਕੰਮ ਸ਼ੁਰੂ ਕੀਤਾ, ਉਹਨੂੰ ਦੇਖ ਕੇ ਸਾਡੇ ਵੀ ਮਨ ਚ ਆਈ। ਅੱਜ ਮਾਲਕ ਦੀ ਇਦਾਂ ਦੀ ਕਿਰਪਾ ਹੋ ਗਈ ਕਿ ਸਾਉਣ ਮਹੀਨੇ ਦਾ ਜਿਹੜਾ ਤੀਜਾ ਸੋਮਵਾਰ ਹੈ ਉਹ ਚੌਧਰੀ ਕਲੱਬ ਨੂੰ ਪੱਕਾ ਮਿਲਿਆ ਹੋਇਆ। ਉਹਦੀ ਸੇਵਾ ਕਰਕੇ ਸਾਨੂੰ ਬੜਾ ਆਨੰਦ ਮਾਣ ਆਉਂਦਾ। ਅਸੀਂ ਭੋਲੇ ਸ਼ੰਕਰ ਜੀ ਮਹਾਰਾਜ ਜੀਆਂ ਦਾ ਜਿਹੜਾ ਦੇਣ ਹੈ ਕਈ ਜੁਗੋ ਜੁਗ ਨਹੀਂ ਦੇ ਸਕਦੇ। ਜੈ ਭੋਲੇ ਸ਼ੰਕਰ ਜੀ ਮਹਾਰਾਜ ਕੀ।
ਕਿਆ ਬਾਤ!
ਹਾਂਜੀ, ਤੁਸੀਂ ਕੋਈ ਦੱਸਣਾ ਹੋਵੇ ਜੀ?
ਕਿਆ ਬਾਤ!
ਵਧੀਆ।
ਮੈਂ ਕਾ ਦੱਸਣਾ, ਮੇਰੇ ਤਾਂ ਬਜ਼ੁਰਗਾਂ ਦੀ ਗੱਲ ਕਰਦੇ ਨੇ, ਮੇਰੀ
ਸਾਨੂੰ ਸਿੱਖਣ ਨੂੰ ਉੱਥੋਂ ਮਿਲਿਆ ਜੀ।
ਮੇਰੀ ਤਾਂ ਆਤਮਾ ਇੱਥੇ ਹੀ ਖੁਸ਼ ਹੋ ਗਈ ਵੀ ਹੁਣ ਇਹ ਬੱਚਿਆਂ ਦੀ ਆਤਮਾ ਤਦ ਖੁਸ਼ ਹੋਣੀ ਹੈ ਲਗਾਤਾਰ ਆਣ।
ਅਸੀਂ ਇਹਨਾਂ ਨੂੰ ਕੋਲ ਤਾਂ ਹੀ ਉਠਾ ਲਿਆ ਜੀ ਅੱਜ।
ਇਹ ਹਾਂ, ਇਹ ਲਗਾਤਾਰ ਹਨ, ਇਹਨੂੰ ਘਾਟੇ ਵਾਧੇ ਨੂੰ ਦੇਖਣ ਨਾ।
ਇਹ ਚੀਜ਼ ਨੂੰ ਇਹ ਚੀਜ਼ ਨੂੰ ਰੂਟੀਨ ਚ ਰੱਖਣਾ।
ਨਾ।
ਹਾਂ, ਇਹਨੂੰ ਦੇਖਣ ਨਾ, ਇਹ ਦੇਖਣ ਵੀ ਸਾਡੇ ਦਾਦਾ ਜੀ ਸਾਡੇ।
ਹਾਂਜੀ ਬਾਬੂ ਜੀ,
ਹਾਂਜੀ,
ਉਹ ਸਾਈਕਲ ਤੇ ਆਉਂਦੇ ਤੇ ਜੀ।
ਜਿਹੜਾ ਲਾਲਾ ਮਿਲ ਲਾਲਾ ਮਿਲਖੀ ਰਾਮ ਜੀ ਦਾ ਜਿਹੜਾ ਲੰਗਰ ਚੱਲਦਾ ਉਹਨਾਂ ਦੇ ਨਾਂ ਤੇ, ਉਹ ਕਿੰਨੇ ਸਾਲ ਦਾ ਉਹ ਲੰਗਰ ਚੱਲ ਰਿਹਾ ਜੀ ਲਗਾਤਾਰ?
ਇਧਰ ਆ ਜਾ।
ਉਹਦਾ ਮੈਨੂੰ ਕੋਈ ਮੈਨੂੰ ਕੋਈ ਆਈਡੀਆ ਨਹੀਂ, ਪਰ ਮੈਂ ਜਿੱਦਣ ਜਿੱਦਣ ਤੋਂ ਮੈਂ ਸੋਝੀ ਸੰਭਾਲੀ ਹੈ, ਜਿੱਦਣ ਤੋਂ ਕਾਕਾ ਮੈਂ ਸੋਝੀ ਸੰਭਾਲੀ ਹੈ ਨਾ, ਮੈਂ ਲੰਗਰ ਲੱਗਦਾ ਹੀ ਦੇਖਿਆ, ਕੋਈ ਮਿਸ ਹੋਇਆ ਹੀ ਨਹੀਂ।
ਇਕੱਤਰ ਇਕੱਤਰ।
ਮਤਲਬ
ਤਕਰੀਬਨ ਇਕਹੱਤਰ ਬਹੱਤਰ ਸਾਲ ਹੋ ਗਏ,
ਪੈਂਹਠ ਸਾਲ ਦੀ ਉਮਰ ਤਾਂ ਤੁਹਾਡੀ ਵੀ ਹੋ ਗਈ ਹੋਣੀ।
ਇਕਾਹਠ ਬਾਹਠ ਸਾਲ।
ਠੀਕ ਹੈ।
ਹੋ ਗਈ।
ਸਾਨੂੰ ਗੋਦੀ 'ਚ ਲਿਆਉਂਦੇ ਸੀ, ਘੋੜਿਆਂ ਤੇ ਲਿਆਉਂਦੇ ਸੀ, ਗੱਡਿਆਂ ਤੇ ਆਏ ਅਸੀਂ, ਫਿਰ ਖੰਨੇ ਤੋਂ ਟੈਂਪੂਆਂ 'ਚ ਆਏ, ਹੁਣ ਟਰੱਕਾਂ ਜਾਣ ਲੱਗ ਪਏ, ਫਿਰ ਗੱਡੀਆਂ 'ਚ ਆਉਣ ਲੱਗ ਪਏ।
ਬਹੁਤ ਬੜੀ ਉਹਨਾਂ ਦੀ ਦੇਣ ਹੈ ਜੀ।
ਬੜੀ ਕਿਰਪਾ ਜੀ ਭੋਲੇ ਸ਼ੰਕਰ।
ਸਾਡੇ ਦਾ ਸਾਡੇ ਪਿਤਾ ਜੀ ਨੇ ਇੱਕ ਟਾਈਮ ਰੋਟੀ ਕਰੀ ਹੈ, ਥੱਲੇ ਖੂਹ ਹੁੰਦਾ ਤਾਂ ਉੱਥੋਂ ਜਲ ਲਿਆਂਦਾ, ਉੱਥੋਂ ਉਹਦੇ ਨਾਲ ਲੰਗਰ ਪਕਾਇਆ, ਉਹ ਇੱਕ ਟਾਈਮ ਰੋਟੀ ਖਾ ਕੇ ਗੁਜ਼ਾਰਾ ਕਰਿਆ।
ਜਲ।
ਦੁੱਧ ਬਾਜ਼ਾਰੋਂ ਉੱਥੋਂ ਲਿਆਂਦਾ ਸੀ ਪਿੰਡ ਚੋਂ, ਇੱਕ ਟਾਈਮ ਪੀ ਲੈਂਦਾ ਸੀ।
ਪਰ ਉਹਦੇ ਵਿੱਚ ਬੇਨਤੀ ਇਹ ਹੈ ਜੀ ਕਿ ਜਿਨ੍ਹਾਂ ਨੇ ਵੀ ਇਸ ਮੰਦਿਰ ਦੇ ਵਿੱਚ ਆ ਕੇ ਆਪਣੇ ਕਦਮ ਟਿਕਾਏ ਆ, ਨੇਕ ਨੀਤ ਦੇ ਨਾਲ ਜਿਨ੍ਹਾਂ ਨੇ ਸੇਵਾ ਕੀਤੀ ਹੈ, ਅੱਜ ਉਹ ਕੱਖਾਂ ਤੋਂ ਲੱਖ ਬਣਦੇ ਨੇ। ਐਡੀ ਬੜੀ ਕਿਰਪਾ ਇਹਨਾਂ ਦੀ ਤਾਂ ਸਾਡੇ ਪਰ ਤਾਂ ਬਹੁਤ ਬੜੀ ਕਿਰਪਾ ਸੀ ਤਾਂ ਕਹਿੰਦੇ
ਭੋਲੇ ਸ਼ੰਕਰ ਨੇ ਬਹੁਤ ਬੜੋਤਰੀ ਕਰੀ ਜੀ।
ਮੈਂ ਆਪਣੇ ਡੈਡੀ ਨੂੰ ਘੋੜੇ ਤੇ ਆਉਂਦੇ ਦੇਖਿਆ, ਘੋੜੇ ਤੇ।
ਪਰਮਾਤਮਾ ਇਦਾਂ ਦੀ ਕਿਰਪਾ
ਠੀਕ ਹੈ।
ਬਹੁਤ ਬੜੀ।
ਤੁਸੀਂ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਤਾਂ ਸ਼ਰਧਾਲੂਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਠੀਕ ਹੈ, ਅਸਥਾਨ ਸਾਰੇ ਆਪਣੀ ਆਪਣੀ ਜਗ੍ਹਾ ਵਧੀਆ ਨੇ, ਲੇਕਿਨ ਜਿਹੜੀ ਸਾਉਣ ਮਹੀਨੇ ਦੀ ਭੋਲੇ ਸ਼ੰਕਰ ਜੀ ਦਾ ਇਹ ਜਿਹੜਾ ਮਹੀਨਾ, ਇਸ ਮਹੀਨੇ ਦੇ ਵਿੱਚ ਉਹਨਾਂ ਨੇ ਆਪਣਾ ਜਟਾ ਜੂੜ ਸਾਰਾ ਖੋਲ੍ਹਿਆ ਹੁੰਦਾ। ਹਰ ਜੀਵ ਨੂੰ ਉਹ ਜਿਹੜਾ ਹੈ ਹਰੇਕ ਤਰ੍ਹਾਂ ਦਾ ਖਜ਼ਾਨਾ ਵੰਡਦੇ ਆ। ਇੱਥੇ ਆ ਕੇ ਭਾਈ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਝੋਲੀਆਂ ਭਰ ਭਰ ਕੇ ਲੁੱਟ ਲੁੱਟ ਕੇ ਲੈ ਜਾਓ, ਸਾਨੂੰ ਮੰਗਣ ਦਾ ਚੱਜ ਚਾਹੀਦਾ। ਉਹਨਾਂ ਨੇ ਦੇਣ ਦੇ ਵਾਸਤੇ ਤਾਂ ਖਜ਼ਾਨੇ ਖੋਲ੍ਹੇ ਹੋਏ ਖੁੱਲੇ ਹੋਏ ਉਹਨਾਂ ਦੇ ਕੋਲ,
ਖੁੱਲੇ ਹੀ ਹੋਏ, ਤੁਹਾਨੂੰ ਦਿਖਦਾ ਨਹੀਂ, ਦਿੰਦੇ ਹਰੇਕ ਨੂੰ।
ਦਿੰਦੇ ਹਰੇਕ ਨੂੰ ਆ ਜੀ। ਬਹੁਤ ਕੁਝ ਦਿੱਤਾ ਜੀ ਸਾਨੂੰ, ਸਾਡੀ ਐਡੀ ਔਕਾਤ ਨਹੀਂ ਸੀਗੀ ਜਿੱਥੇ ਤੱਕ ਉਹਨਾਂ ਨੇ ਸਾਨੂੰ ਪਹੁੰਚਾਤਾ।
ਬੇਪਰਵਾਹ ਜੀ।
ਅਸੀਂ ਤਾਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਤਰਲੋਕੀ ਦੇ ਮਾਲਕ ਨੇ। ਮਾਲਕਾ, ਇਸੇ ਤਰ੍ਹਾਂ ਸਾਨੂੰ ਔਰ ਸਾਡੇ ਅੱਗੇ ਬੱਚਿਆਂ ਨੂੰ ਵੀ ਇਹਨਾਂ ਲੰਗਰਾਂ ਦੀ ਸੇਵਾ ਵਾਸਤੇ ਇਦਾਂ ਦੀ ਬੁੱਧੀ ਬਖਸ਼ਿਓ ਕਿ ਸਾਡੇ ਇਸੇ ਲੰਗਰ ਦੇ ਨਾਲ ਇਦਾਂ ਜੁੜੇ ਰਹਿਣ।
ਸੁੱਧ ਬੁੱਧੀ ਨਹੀਂ। ਹਾਂ, ਜਿਹੜੇ ਕੋਈ
ਅਸੀਂ ਬੱਚਿਆਂ ਨੂੰ ਵੀ ਅੱਗੇ ਜੋੜ ਦਿੱਤਾ ਜੀ।
ਐਸੇ ਨੇਚਰ ਲੱਗੀ ਰਿਹਾ ਬਸ।
ਉਹ ਉਹਨਾਂ ਦੀ ਕਿਰਪਾ ਰਵੇ ਸਾਡੇ ਤੇ ਕਿ ਸਾਡੇ ਬੱਚੇ ਜਿੰਨੇ ਵੀ ਸਾਰੇ ਹੈਗੇ ਅੱਗੇ ਜਿੰਨੇ ਮੈਂਬਰ ਜੁੜੇ ਹੋਏ ਆ, ਹਮੀ ਹੰਕਾਰ ਨਾ ਆਵੇ, ਦਇਆ ਭਾਵ ਰਵੇ ਸਾਡੇ, ਨਿਮਰਤਾ ਰਵੇ।
ਨਾ ਸਾਡੇ 'ਚ ਹੰਕਾਰ ਆਵੇ, ਤੇ ਅਸੀਂ ਭੰਡਾਰਾ ਕਰਦੇ ਆ, ਸਾਡੇ 'ਚ ਹੰਕਾਰ ਵੀ ਨਾ ਪਾਵੇ,
ਭੋਲੇ ਸ਼ੰਕਰ ਦਾ ਹੱਥ ਚਾਹੀਦਾ।
ਇਹ ਉਹਦਾ ਹੀ ਹੈ ਜੀ ਸਾਰਾ
ਜੇ ਪਾਊਗਾ ਤਾਂ ਸਾਡਾ ਭੰਡਾਰਾ ਤੋੜੂਗਾ।
ਕੁਝ।
ਉਹ ਸ਼ੰਕਰ ਭਗਵਾਨ ਕੀ।
ਆਨ ਕੀ ਜੈ।
ਆ ਨਹੀਂ ਨਾ ਪੂਰੀ ਆਉਂਦੀ, ਇੱਕ ਮਿੰਟ ਰੁਕੋ ਜੀ।